ਮੰਜ਼ਿਲ ਉਹਨਾਂ ਨੂੰ ਨਹੀਂ ਮਿਲਦੀ ਜੋ ਰਾਹ ਪੁੱਛਦੇ ਨੇ, ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜੋ ਰਾਹ ਬਣਾਉਂਦੇ ਨੇ।
ਮੈਂ ਮਤਲਬ ਸ਼ਾਇਰੀ ਤੇ ਸੰਪਾਦਕ ਦੀ ਤੌਰ ਤੇ ਆਪਣੇ ਆਪ ਨੂੰ ਕਿਤੇ ਵੀ ਰੱਖ ਕੇ ਨਹੀਂ ਵੇਖਦਾ, ਤੇ ਸਫ਼ਰ ਕਰਦਿਆਂ ਕਰਦਿਆਂ ਪਾਰ ਚਲੇ ਜਾਣਾ, ਤੇ ਫਿਰ ਤੁਸੀਂ ਕਰਕੇ ਕੀ ਗਏ ਆ, ਤੁਹਾਨੂੰ ਕੋਈ ਕਿੱਦਾਂ ਵੇਖਦਾ, ਕਿੱਥੇ ਰੱਖ ਕੇ ਵੇਖਦਾ, ਇਹ ਲੇਖਕ ਜਾਂ ਸੰਪਾਦਕ ਦਾ ਨਹੀਂ ਹੁੰਦਾ, ਪੜ੍ਹਨ ਵਾਲੇ ਪਾਠਕ ਨੇ ਤੁਹਾਨੂੰ ਕਿੱਥੇ ਰੱਖ ਕੇ ਵੇਖਣਾ ਹੁੰਦਾ।
ਹੂੰ
ਮੇਰਾ ਇਹ ਖਿਆਲ।
ਸਹੀ ਗੱਲ।
ਇੱਥੇ ਪੰਜਾਬੀ ਸਾਹਿਤ ਦਾ ਇਸ ਕਾਲ ਨੇ, ਮੈਂ ਸਿੱਧੇ ਲਫ਼ਜ਼ਾਂ 'ਚ ਕਹਿ ਕਿ ਭੱਠਾ ਹੀ ਬਹਾ ਕੇ ਰੱਖ।
ਹੂੰ
ਪੁਸਤਕ ਮੇਲੇ ਲੱਗਦੇ ਆ, ਪੰਜਾਬੀ ਭਵਨ ਲੁਧਿਆਣਾ ਲੱਗਦਾ, ਖਾਲਸਾ ਕਾਲਜ ਅੰਮ੍ਰਿਤਸਰ ਲੱਗਦਾ, ਫਰੀਦਕੋਟ ਦਾ ਤੁਹਾਡੇ ਬਹੁਤ ਵੱਡਾ ਪੁਸਤਕ ਮੇਲਾ, ਚੰਡੀਗੜ੍ਹ ਦੇ ਮੇਲੇ ਲੱਗਦੇ ਆ, ਔਰ ਪੰਜ ਪੰਜ ਦਿਨ ਦਾ ਪੁਸਤਕ ਮੇਲਾ ਤੁਹਾਡਾ ਉੱਥੇ ਲੱਗਦਾ ਵਾ ਪਟਿਆਲੇ ਯੂਨੀਵਰਸਿਟੀ ਹਰ ਔਰ ਕਰੋੜਾਂ ਰੁਪਈਏ ਦੀਆਂ ਕਿਤਾਬਾਂ ਵਿਕ ਰਹੀਆਂ।
ਹੂੰ ਜੀ ਹਾਂਜੀ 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 ਹੂੰ ਪਟਿਆਲੇ ਹੂੰ, ਜੀ ਜੀ ਜੀ
ਚੰਗੀ ਕਿਤਾਬ ਪੰਜਾਬੀ ਵਿੱਚ ਨਹੀਂ ਆ ਤੇ ਫਿਰ ਕਿਤਾਬ ਵਿਕ ਕਿਹੜੀ ਰਹੀ ਆ? ਇੱਥੇ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ। ਮੈਂ ਉਦੋਂ ਅਠਾਰਾਂ ਉੱਨੀ ਸਾਲ ਦਾ ਸੀਗਾ ਤੇ ਮੈਂ ਅੰਮ੍ਰਿਤਾ ਪ੍ਰੀਤਮ ਨੂੰ ਲਿਖ ਕੇ ਭੇਜਿਆ ਕਿ ਅੰਮ੍ਰਿਤਾ ਜੀ, ਹੂੰ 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 ਹੂੰ
ਹੂੰ ਲੇਖਣੀ ਸ਼ਖਸੀਅਤ ਹੈ ਤੇ ਲੇਖਣੀ ਹੀ ਸੁਭਾਅ ਹੈ ਤੇ ਲੇਖਣੀ ਹੀ ਇਨਸਾਨੀਅਤ ਹੈ।
ਹੂੰ ਹੂੰ ਜੇ ਬਚਾ ਸਕਦੀ ਹੈ ਤੁਹਾਨੂੰ ਨਾ ਅੱਜ ਦੇ ਇਸ ਕਮਰਸ਼ੀਅਲ ਯੁੱਗ 'ਚ, ਬਹੁਤ ਸੂਲਾਂ ਵਾਲੇ ਚੁੱਭ 'ਚ, ਤੇ ਤੁਹਾਨੂੰ ਬਚਾ ਸਕਦੀ ਕਿਤਾਬ, ਤੁਹਾਨੂੰ ਬਚਾ ਸਕਦੀ ਕਵਿਤਾ, ਤੁਹਾਨੂੰ ਬਚਾ ਸਕਦੀਆਂ ਵਾ ਚੰਗੀਆਂ ਸੰਗਤਾਂ, ਚੰਗੇ ਬੋਲ।
ਮੰਜ਼ਿਲ।
ਦੀ ਤੌਰ ਤੇ ਆਪਣੇ ਆਪ ਨੂੰ ਕਿਤੇ ਵੀ ਰੱਖ ਕੇ ਨਹੀਂ ਵੇਖਦਾ।
ਜੀ।
ਮੇਰਾ ਇਹ ਸਫ਼ਰ ਆ, ਮਤਲਬ ਮੈਂ <clears throat> ਮੇਰਾ ਇਹ ਮੰਨਣਾ ਕਿ ਜੇ ਕੋਈ ਕਵੀ ਜਾਂ ਲੇਖਕ ਜਾਂ ਸੰਪਾਦਕ ਜਿਹਨੇ ਆਪਣੀ ਜਗ੍ਹਾ ਕੁਰਸੀ ਨਿਸ਼ਚਿਤ ਅੱਜ ਦਾ ਪਾਠਕ ਜਿਹੜਾ ਕਿਤਾਬ ਤੋਂ ਟੁੱਟ ਰਿਹਾ, ਮਤਲਬ ਜਿਹੜਾ ਅੱਜ ਦਾ ਨਵਾਂ ਲੇਖਕ ਆ ਹਨਾ, ਉਹ ਚਾਹੁੰਦਾ ਵਾ ਕਿ ਮੈਂ ਰਾਤੋਂ ਰਾਤ ਸਟਾਰ ਬਣ।
ਜੀ। ਹੂੰ। ਹੂੰ। ਜੀ। ਸਟਾਰ ਬਣ ਗਿਆ। ਹੂੰ।
ਇਹਦੇ ਵਿੱਚ ਸੋਸ਼ਲ ਮੀਡੀਆ ਬਹੁਤ ਕੁਝ ਨਵਾਂ ਲੈ ਕੇ ਆਇਆ, ਮਤਲਬ ਫੇਸਬੁੱਕ ਹੋਰ ਕਈ ਕੁਛ ਆ ਗਿਆ।
ਜੀ, ਕੋਈ ਕੋਈ ਹਰਜ ਨਹੀਂ।
ਉਹ ਉਹ ਉਹਨੂੰ ਪਾਠਕ ਦੇ ਹੁੰਗਾਰੇ ਦੀ ਲੋੜ ਹੀ ਨਹੀਂ ਪੈਂਦੀ।
ਹੂੰ। ਜੀ।
ਇੱਥੋਂ ਹੀ ਗਰੁੱਪ, ਇੱਥੇ ਫੇਸਬੁੱਕ ਨੇ ਛਪਣ ਦੀ ਕਾਹਲ ਨੇ ਗਰੁੱਪ ਸ਼ੁਰੂ ਕਰ ਦਿੱਤੇ।
ਆਪੇ ਲਿਖੋ, ਆਪੇ ਛਪੋ।
ਗਰੁੱਪ ਉਹ ਪੋਸਟ ਪਾਈ, ਕਵਿਤਾ ਪਾਈ, ਲਿਖੀ, ਆ ਪਸੰਦ, ਬਸ ਉਹਦੀ ਉਹਦੀ ਮੈਗਜ਼ੀਨ ਵਿੱਚ ਛਪਣ ਦੀ ਬੜੀ ਲੰਬੀ ਗੱਲ ਹੈ, ਉਹਦੀ ਮੈਗਜ਼ੀਨ ਵਿੱਚ ਛਪਣ ਦੀ ਲੋੜ ਹੀ ਖਤਮ ਹੋ ਗਈ।
ਹੂੰ। ਹੂੰ। ਠੱਪਾ ਲਾਇਆ। ਹੂੰ। ਲੰਬੀ ਗੱਲ।
ਤੁਹਾਡਾ ਜ਼ਮਾਨਾ ਹੀ, ਸਾਡਾ ਜ਼ਮਾਨਾ ਹੀ, ਆਪਣੇ ਤੋਂ ਪਹਿਲਾਂ ਹੀ ਆਪਣਾ ਹੀ ਜਦੋਂ ਆਪਾਂ ਲਿਖਣਾ ਸ਼ੁਰੂ ਕੀਤਾ, ਛੇ ਛੇ ਮਹੀਨੇ, ਸਾਲ ਸਾਲ, ਤਿੰਨ ਤਿੰਨ ਮਹੀਨੇ ਆਪਾਂ ਉਡੀਕ ਕਰਦੇ ਸੀ ਮੈਗਜ਼ੀਨਾਂ ਦੀ ਤੇ ਵੀ ਇਹਦੇ ਵਿੱਚ ਛਪਾਂਗੇ।
ਹੂੰ।
ਹੁਣ ਉਹ ਹਰ ਇੱਕ ਗਰੁੱਪ ਕੋ ਸੌ ਸੌ ਮੈਗਜ਼ੀਨ ਆ, ਉਹ ਇੱਕੋ ਵਾਰੀ ਸੌ ਮੈਗਜ਼ੀਨਾਂ 'ਚ ਛਪ ਰਿਹਾ। ਤੇ ਉਹਦੀ ਉਹ ਉਹ ਜਿਹੜੀ ਰਾਤੋਂ ਰਾਤ ਸਟਾਰ ਬਣਨ ਦੀ ਕਾਹਲ ਆ ਨਾ ਲੇਖਕ ਵਿੱਚ, ਉਹ ਲੇਖਕ ਬਹੁਤ ਅੱਗੇ ਨਿਕਲ ਗਿਆ।
ਹੂੰ। ਹੂੰ ਜੀ।
ਤੇ ਜੇ ਪਿੱਛੇ ਵੇਖੀਏ ਤਾਂ ਰਚਨਾ ਤਾਂ ਉਹਦੀ ਹੈ ਹੀ ਨਹੀਂ, ਉਹਦੀ ਫੋਟੋ ਆ ਤੇ ਉਹਦੇ ਪ੍ਰਸ਼ੰਸਕ ਕਿਹੜੇ ਆ, ਉਹ ਇਸ ਕਰਕੇ ਪਸੰਦ ਕੀਤਾ ਜਾਂਦਾ ਵੀ ਕੱਲ੍ਹ ਨੂੰ ਅਸੀਂ ਕਵਿਤਾ ਪਾਵਾਂਗੇ ਤੇ ਇਹ ਵੀ ਪਸੰਦ ਕਰੂਗਾ, ਇਹ ਵੀ ਲਾਈਕ ਕਰੇਗਾ।
ਹੂੰ ਹੂੰ ਇਹ ਸਾਨੂੰ ਲਾਈਕ ਕਰਨਾ, ਇਹ ਸਾਨੂੰ ਲਾਈਕ ਕਰਨਾ।
ਇੱਥੇ ਪੰਜਾਬੀ ਸਾਹਿਤ ਦਾ ਇਸ ਕਾਲ ਨੇ, ਮੈਂ ਸਿੱਧੇ ਲਫ਼ਜ਼ਾਂ 'ਚ ਕਹਿ ਕਿ ਭੱਠਾ ਹੀ ਬਹਾ ਕੇ ਰੱਖ ਦਿੱਤਾ, ਪਤਨ ਕਰਤਾ ਮਤਲਬ।
ਹੂੰ ਪਤਨ ਕਰਤਾ। ਹੂੰ ਪਤਨ ਕਰਤਾ। ਜਿਸ ਗੱਲ ਤੋਂ ਜਿਹੜੀ ਗੱਲ ਤੁਸੀਂ ਕਹੀ ਹੈ ਨਾ ਜੀ, ਜੋ ਮੀਡੀਆ 'ਚ ਤਾਂ ਖੈਰ ਬਹੁਤ media, Instagram, Facebook, something else ਬਹੁਤ ਕੁਛ ਨੇ, ਤੇ ਵੈਸੇ ਸਹੀ ਗੱਲ ਹੈ ਕਿ ਪੰਜਾਬੀ ਸਾਹਿਤ ਦਾ ਤੱਕ ਖਾਸ ਕਰਕੇ ਉਹ ਲਿਖਦੇ ਵੀ ਆਪਣੇ ਉਸ ਛਾਪਦੇ ਵੀ ਉਸ ਗਰੁੱਪ 'ਚ ਹੀ ਨੇ ਜਿਸ ਗਰੁੱਪ 'ਚ ਉਹਨੂੰ ਲਾਈਕ ਆ ਜਾਂਦੇ ਨੇ।
ਹੂੰ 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 ਹੂੰ
ਮੇਰਾ ਕਾਰਨ ਹੈ, ਮੈਂ ਤੁਹਾਡੀ ਜਿਹੜੀ ਗੱਲ ਸਮਝੀ ਤੁਹਾਡੇ ਕਾਰਨ ਨੂੰ ਲੱਗਦਾ ਇਹ ਕਿ ਇਹ ਹੀ ਕਾਰਨ ਹੈ ਜਿਹੜਾ ਉਹ ਸਾਡੇ ਪੰਜਾਬੀ ਸਾਹਿਤ ਦੇ ਪਾਠਕਾਂ ਨੂੰ ਕਿਤਾਬਾਂ ਨਾਲੋਂ ਨਹੀਂ ਤੋੜ ਰਿਹਾ।
ਹੂੰ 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 ਨਹੀਂ, ਹਾਂ, ਦੇਖੋ ਪਤਾ ਗੱਲ ਕੀ ਆ, ਅੱਜ ਦੇ ਦੌਰ ਦੇ ਵਿੱਚ ਪਾਠਕ ਚੰਗੀ ਰਚਨਾ ਦਾ ਅਜੇ ਵੀ ਹੈਗਾ, ਪਾਠਕ ਲੱਭਦਾ ਵਾ ਤੇ ਉਹਨੂੰ ਮਤਲਬ ਰਚਨਾ ਨਹੀਂ ਲੱਭਦੀ ਲੱਭਣ ਵਾਲੀ।
ਇਹਦੇ ਬਾਰੇ ਕੁਝ ਕਹੋਗੇ? ਹੂੰ ਹੂੰ ਹਾਂ
ਹੁਣ ਇਹਦੇ ਵਿੱਚ ਮੈਂ ਕਹਿੰਦਾ ਵਾ ਵੀ ਸੱਤਰ ਅੱਸੀ ਪਰਸੈਂਟ ਜਿਹੜੇ ਪਬਲਿਸ਼ਰ ਆਪਣਾ ਧਰਮ ਭੁੱਲ ਕੇ ਦੁਕਾਨਦਾਰ ਬਣ ਗਏ ਆ ਨਾ, ਉਹਨਾਂ ਦਾ ਵੱਡਾ ਕਸੂਰ ਆ।
ਹੂੰ ਹੂੰ
ਹੁਣ ਮੈਂ ਕਿਤਾਬ ਛਪਾਉਣੀ ਆ, ਨਵੇਂ ਲੇਖਕ ਨੇ ਕਿਤਾਬ ਛਪਾਉਣੀ ਆ, ਹਰੀਸ਼ ਨੇ ਕਿਤਾਬ ਛਪਾਉਣੀ ਆ, ਕਿਤਾਬ ਲੈ ਕੇ ਗਿਆ ਪ੍ਰਕਾਸ਼ਕ ਕੋ, ਉਹਨੇ ਖਰੜਾ ਪੜ੍ਹਨਾ ਨਹੀਂ, ਕਿੰਨੇ ਪੈਸੇ? ਪੰਜੀ ਹਜ਼ਾਰ, ਕਿੰਨੀ ਕਿਤਾਬ?
ਹੂੰ ਜੀ
ਦੋ ਸੌ ਛਾਪੀ ਉਹ ਗਈ, ਤੁਸੀਂ ਦੋ ਸੌ ਕਿਤਾਬ ਨੂੰ ਆਪਣੇ ਦੋਸਤਾਂ 'ਚ ਵੰਡ ਦਿੱਤਾ, ਉਹ ਤੁਹਾਡੀ ਰਚਨਾ ਕਿੱਥੇ ਗਈ?
ਹੂੰ ਰਚਨਾ ਕਿੱਥੇ?
ਪਾਠਕ ਨੂੰ ਤਾਂ ਰਚਨਾ ਚਾਹੀਦੀ ਆ ਜਿਹੜੀ ਬੁੱਕ ਸਟਾਲਾਂ ਤੇ ਵਿਕੇ, ਜਿਹੜੀ ਮਿਆਰ ਹੋਵੇ। ਹੁਣ ਦੇਖੋ ਪੁਸਤਕ ਮੇਲੇ ਲੱਗਦੇ ਆ, ਪੰਜਾਬੀ ਭਵਨ ਲੁਧਿਆਣਾ ਲੱਗਦਾ, ਖਾਲਸਾ ਕਾਲਜ ਅੰਮ੍ਰਿਤਸਰ ਲੱਗਦਾ, ਫਰੀਦਕੋਟ ਦਾ ਤੁਹਾਡੇ ਬਹੁਤ ਵੱਡਾ ਪੁਸਤਕ ਮੇਲਾ, ਚੰਡੀਗੜ੍ਹ ਦੇ ਮੇਲੇ ਲੱਗਦੇ ਆ, ਔਰ ਪੰਜ ਪੰਜ ਦਿਨ ਦਾ ਪੁਸਤਕ ਮੇਲਾ ਤੁਹਾਡਾ ਉੱਥੇ ਲੱਗਦਾ ਵਾ ਪਟਿਆਲੇ ਯੂਨੀਵਰਸਿਟੀ ਹਾਸਲ, ਔਰ ਕਰੋੜਾਂ ਰੁਪਈਏ ਦੀਆਂ ਕਿਤਾਬਾਂ ਵਿਕ ਰਹੀਆਂ।
ਹੂੰ ਹੂੰ ਜੀ ਹਾਂਜੀ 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 ਹੂੰ ਪਟਿਆਲੇ ਹੂੰ ਜੀ ਜੀ ਜੀ
ਚੰਗੀ ਕਿਤਾਬ ਪੰਜਾਬੀ ਵਿੱਚ ਨਹੀਂ ਆ ਤੇ ਫਿਰ ਕਿਤਾਬ ਵਿਕ ਕਿਹੜੀ ਰਹੀ ਆ? ਇੱਥੇ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ, ਕਿਹੜੀ ਕਿਤਾਬ ਵਿਕ ਰਹੀ ਆ?
ਹੂੰ ਬਿਲਕੁਲ।
ਪਾਠਕ ਪਾਠਕ ਨੂੰ ਰਚਨਾ ਲੱਭ ਰਹੀ ਹੈ ਚੰਗੀ, ਉਹ ਕਿਹੜੀ ਲੱਭ ਰਹੀ ਆ ਕਿ ਹੋਰ ਜਿਹੜੀਆਂ ਭਾਸ਼ਾਵਾਂ ਦਾ ਅਨੁਵਾਦ ਹੋਇਆ ਸਾਹਿਤ ਕਿਤਾਬਾਂ ਛਪਦੀ ਆ।
ਹੂੰ
ਹੁਣ ਪ੍ਰੀਤੀ ਸ਼ੈਲੀ ਆ ਆਪਣਾ ਪਟਿਆਲੇ ਵਾਲੀ ਲੜਕੀ, ਤੇ ਆਟਮ ਆਟਮ ਕਿਆ ਕਮਾਲ ਦਾ ਉਹਦਾ ਪ੍ਰੋਡਕਸ਼ਨ ਹੈਗੀ ਆ, ਤੇ ਉਹ ਕਿਤਾਬ ਉਹਦਾ ਹਰ ਪ੍ਰੋਡਕਟ ਵਿਕ ਰਿਹਾ।
ਹੂੰ ਜੀ ਜੀ ਹੂੰ ਹੂੰ
ਹੁਣ ਡਾਕਟਰ ਧੁੱਗਾ ਦਾ ਇੱਕ ਨਾਵਲ, ਇਹ ਨਹੀਂ ਕਿ ਚੰਗੀ ਰਚਨਾ ਨਹੀਂ ਆਇਆ, ਡਾਕਟਰ ਗੁਰਪ੍ਰੀਤ ਧੁੱਗਾ ਦਾ ਚਾਲੀ ਦਿਨ ਦਾ ਨਾਵਲ ਆਇਆ, ਠੀਕ ਆ, ਬੜੀ ਦੇਰ ਬਾਅਦ, ਸਾਲਾਂ ਦੇ ਸਾਲ ਬਾਅਦ ਇੱਕ ਫਿਰ ਨਾਵਲ ਆਇਆ ਚੰਗਾ, ਔਰ ਉਹਦੀ ਗਿਣਤੀ ਇਸ ਵੇਲੇ ਸੱਠ ਤੋਂ ਸੱਤਰ ਹਜ਼ਾਰ ਹੋ ਗਈ ਆ, ਵਿਕ ਰਹੀ ਆ।
ਜੀ ਹੂੰ, ਚਾਲੀ ਦਿਨ ਚਾਲੀ ਦਿਨ ਹੂੰ ਜੀ ਹੂੰ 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 ਬਹੁਤ ਜ਼ਿਆਦਾ ਜੀ।
ਹੁਣ ਮਤਲਬ ਚੰਗੀ ਰਚਨਾ ਪਾਠਕ ਦੇ ਜ਼ਿਹਨ ਵਿੱਚ ਕਲਿੱਕ ਕਰਦੀ ਆ। ਹੁਣ ਚਾਲੀ ਦਿਨ ਜਿਵੇਂ ਆਹ ਮੇਰੇ ਸਾਹਮਣੇ ਮੇਰਾ ਦਾਗਿਸਤਾਨ ਪਿਆ, ਇਹ ਲੋਕਾਂ ਦੇ ਮੂੰਹ ਤੇ ਚੜ ਗਿਆ ਮੇਰਾ ਦਾਗਿਸਤਾਨ।
ਹੂੰ ਮੇਰਾ ਲੱਗ
ਲੇਖਕ ਕੌਣ ਆ? ਰਸੂਲ ਹਮਤਾ, ਜੋ ਬਾਅਦ ਵਿੱਚ ਆ ਰਿਹਾ।
ਹੂੰ ਬਾਅਦ 'ਚ
ਇਦਾਂ ਹੀ ਚਾਲੀ ਦਿਨ ਲੋਕਾਂ ਦੀ ਜ਼ੁਬਾਨ ਤੇ ਚੜ ਗਿਆ, ਡਾਕਟਰ ਗੁਰਪ੍ਰੀਤ ਧੁੱਗਾ ਪਰਾ ਹੋ ਗਿਆ।
ਉਹਦਾ ਨਾਂ ਬਾਅਦ 'ਚ ਆ ਰਿਹਾ। ਹੂੰ
ਇੱਥੇ ਰਚਨਾ ਲੇਖਕ ਤੋਂ ਅੱਗੇ ਆ, ਤੇ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਛਪਣ ਦੀ ਕਾਲ, ਉੱਥੇ ਰਚਨਾ ਲੇਖਕ ਦੇ ਪਿੱਛੇ ਆ।
ਅੱਗੇ ਆ, ਪਿੱਛੇ ਹੈ। ਹੂੰ ਬਹੁਤ ਸੋਹਣਾ, ਬਹੁਤ ਸੋਹਣਾ। ਤੁਸੀਂ ਆਪਣੀ ਨਜ਼ਮ ਦੀਆਂ ਕਿਤਾਬਾਂ ਜਾਂ ਜਿਹੜਾ ਤੁਸੀਂ ਕੁਛ ਵੇਰਵਾ ਦੇਣਾ ਚਾਹਦੇ ਹੋ, ਕੀ ਕੀ ਤੁਸੀਂ ਲਿਖਿਆ। ਖੈਰ ਮੈਂ ਤਾਂ ਇਸ ਬਾਰੇ ਜਾਣਦਾ ਹਾਂ, ਤੁਹਾਡਾ ਮਿੱਤਰ ਵੀ ਹਾਂ, ਪਰ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਦਰਸ਼ਕ ਤੁਹਾਡੇ ਮੂੰਹੋਂ ਸੁਣਨ ਕਿ ਤੁਹਾਡੀ ਜਿਹੜੀ ਕ੍ਰੀਏਸ਼ਨ ਹੈ, ਤੁਹਾਡੀ ਸਿਰਜਣਾ ਹੈ, ਉਹ ਕਿਸ ਤਰ੍ਹਾਂ ਦੀ ਹੈ ਤੇ ਉਹਦੇ ਵਿੱਚ ਪੁਸਤਕ ਰੂਪ ਕਿਹੜੇ ਕਿਹੜੇ ਆਏ ਨੇ। ਜੀ।
ਇਹ ਦੇਖੋ, ਮੈਂ ਆਪਣਾ ਨਾ ਜਿਹੜੀ ਸਿਰਜਣਾ ਤੇ ਕਲਾ ਦਾ ਹੀ ਇਹ ਰੂਪ ਆ ਸਾਰਾ।
ਜੀ।
ਮਤਲਬ ਮੈਂ ਸਭ ਕਹਿੰਦਾ ਕਹਿੰਦਾ ਵਾਂ ਕਿ ਮੈਂ ਮੇਰੀ ਵਾਰ ਵਾਰਤਕ ਦੀ ਇੱਕ ਕਿਤਾਬ ਆਈ ਥਾਰੀ ਯਾਦ ਚੁੱਕੀ ਆਵੇ, ਉਹਦੇ ਚੋਂ ਬਹੁਤੇ ਆਰਟੀਕਲ ਨਾਗਮਣੀ ਛਪੇ, ਬਾਕੀ ਹੋਰ, ਤੇ ਉਹਦਾ ਦੋ ਐਡੀਸ਼ਨ ਆ ਗਏ।
ਜੀ। ਹੂੰ ਹੂੰ
ਉਦੋਂ ਮੈਂ ਬਾਹਰ ਸੀ ਇਟਲੀ, ਤੇ ਦੋ ਐਡੀਸ਼ਨ ਛਪੇ। ਹੁਣ ਉਹਦਾ ਤੀਜਾ ਛਪ ਤੀਜਾ ਐਡੀਸ਼ਨ ਆਟੋਮਾਟ ਵਾਲੇ ਹੀ ਛਾਪ ਰਹੇ, ਉਹਨਾਂ ਨੇ ਮੇਰੇ ਨਾਲ ਜਿਹੜੀ ਗੱਲ ਹੋਈ।
ਜੀ।
ਤੇ ਉਹਦੇ ਵਿੱਚੋਂ ਫਿਰ ਮੇਰੀਆਂ ਉਥਾਰੀ ਯਾਦ ਚੁੱਕੀ ਆਵੇ ਉਹ ਕਿਤਾਬ ਦਾ ਨਾਮ ਆ। ਫਿਰ ਇੱਕ ਮੇਰੀ ਕਵਿਤਾ ਦੀ ਕਿਤਾਬ ਤਿਤਲੀ ਤੇ ਕਾਲੀ ਹਵਾ ਆਈ, ਉਹਦੇ ਵੀ ਦੋ ਦੋ ਐਡੀਸ਼ਨ ਛਪ ਚੁੱਕੇ, ਜਿਹਨੇ ਮੈਨੂੰ ਪਹਿਚਾਣ ਪਹਿਚਾਣ ਦਿੱਤੀ।
ਤਿਤਲੀ ਤੇ ਕਾਲੀ ਹਵਾ, ਹਾਂਜੀ ਹਾਂਜੀ, ਜੀ ਜੀ ਜੀ, ਪਛਾਣ ਦਿੱਤੀ ਹੈ, ਹਾਂਜੀ।
ਫਿਰ ਉਹਦੇ ਤੋਂ ਬਾਅਦ ਆਈ ਕਿਤਾਬ ਮੇਰੀ ਕੈਨਵਸ ਕੋਲ ਪਈ ਬੰਸਰੀ। ਫਿਰ ਕਿਤਾਬ ਆਈ ਮੈਂ ਅਜੇ ਹੋਣਾ ਹੈ।
ਵਾਹ। ਹੂੰ
ਫਿਰ ਇੱਕ ਕਿਤਾਬ ਆਈ ਤ੍ਰੇਹ।
ਹੂੰ
ਤੇ ਹੁਣ ਮੇਰੀ ਨਵੀਂ ਕਵਿਤਾ ਦੀ ਕਿਤਾਬ ਜਿਹੜੀ ਆ ਉਹ ਵੀ, ਉਹਦਾ ਵੀ ਮੈਂ ਖਰੜਾ ਤਿਆਰ ਕਰ ਲਿਆ।
ਹੂੰ
ਤੇ ਫਿਰ ਮੈਂ ਬਹੁਤ ਸਾਰੇ ਕੋਈ ਸੌ ਤੋਂ ਵੱਧ ਨਾਟਕਾਂ ਦੇ ਮੈਂ ਗੀਤ ਲਿਖੇ ਆ। ਇੱਕ ਆਰਟ ਮੂਵੀ ਵੀ ਲਿਖੀ ਆ, ਗੌਰਮੈਂਟ ਦਾ ਪ੍ਰੋਜੈਕਟ ਸੀਗਾ, ਬੱਚਿਆਂ ਦੇ ਜਿਹੜੇ ਸਪੈਸ਼ਲ ਚਾਈਲਡ ਹੀ ਮੂਵੀ, ਉਹਨਾਂ ਦੇ ਗੀਤ ਵੀ ਲਿਖੇ।
ਜੀ ਜੀ। ਜੀ।
ਤੇ ਜਲੰਧਰ ਦੂਰਦਰਸ਼ਨ ਤੇ ਵੀ ਮੈਂ ਪ੍ਰੋਗਰਾਮ ਬਾਈ ਤੇਈ ਪ੍ਰੋਗਰਾਮ ਕੀਤੇ ਸੀ ਜਵਾਂ ਤਰੰਗ ਦੇ। ਤੇ ਮੈਂ ਕਹਿੰਦਾ ਵਾਂ ਵੀ ਇਹ ਮੇਰੀ ਸਿਰਜਣਾ ਦਾ ਹਿੱਸਾ ਹੀ ਆ ਤੇ ਮੇਰਾ ਹੀ ਇਹ ਓਵਰਫਲੋ ਆ ਕਿ ਮੈਂ ਹੁਣ ਪਹਿਲਾਂ ਨੌ ਸਾਲ ਅੱਖਰ ਕੱਢਿਆ ਤੇ ਫਿਰ ਇਟਲੀ 'ਚ ਮੈਂ ਅੱਠ ਸਾਲ ਇੰਡੋ ਇਟਾਲੀਅਨ ਟਾਈਮ ਆਪਣਾ ਨਿਊਜ਼ਪੇਪਰ ਕੱਢਿਆ।
ਹੂੰ ਹੂੰ
ਉਹਦੇ 'ਚ ਲਿਟਰੇਚਰ ਵੀ ਸੀਗੀ, ਉੱਥੋਂ ਦੀਆਂ ਸਰਗਰਮੀਆਂ ਸੀ ਵੀ, ਧਾਰਮਿਕ, ਖੇਡਾਂ ਦੀਆਂ। ਫਿਰ ਜਦੋਂ ਮੈਂ ਵਾਪਸ ਆਇਆ ਦੋ ਹਜ਼ਾਰ ਚੌਦਾਂ 'ਚ, ਤੇ ਉਦੋਂ ਮੈਂ ਇੱਥੇ ਆ ਕੇ ਪੰਜਾਬ ਗਲੋਬਲ ਟਾਈਮ ਕੱਢਿਆ, ਦੋ ਸਾਲ ਉਹ ਕੱਢਦਾ ਰਿਹਾ।
ਹੂੰ ਜੀ।
ਫਿਰ ਇਹਦੇ ਦਰਮਿਆਨ ਅੱਖਰ ਦੀ ਗੱਲਬਾਤ ਹੋਈ, ਮੈਨੂੰ ਉਹਦੀ ਜ਼ਿੰਮੇਵਾਰੀ ਸੌਂਪੀ ਗਈ। ਫਿਰ ਹੁਣ ਮੇਰੀ ਨਾਲ ਨਾਲ ਸੈਵਨਥ ਰਿਵਰ ਵੀ ਆਨਲਾਈਨ ਹਫ਼ਤਾਵਾਰੀ ਅਖਬਾਰ ਆ, ਜਿਹੜਾ ਲਿਟਰੇਚਰ ਵੀ ਹੁੰਦਾ, ਖਬਰਾਂ ਵੀ ਹੁੰਦੀਆਂ, ਕਈ ਕੁਛ ਉਹਦੇ 'ਚ ਇੰਟਰਵਿਊ ਵੀ ਹੁੰਦੀਆਂ।
ਹੂੰ
ਤੇ ਮੈਂ ਸਮਝਦਾ ਵਾਂ ਕਿ ਹੁਣ ਮੰਤਵ ਆ ਗਿਆ ਹਨਾ, ਇਹ ਵੀ ਮੇਰੇ ਸਫ਼ਰ ਦਾ ਹੀ ਹਿੱਸਾ ਵਾ।
ਹੂੰ
ਤੇ ਮੈਂ ਵੀ ਇਸ ਬ੍ਰਹਿਮੰਡ ਵਿੱਚੋਂ, ਇਸ ਧਰਤੀ ਦੇ ਵਿੱਚੋਂ ਮੈਂ ਕਿੰਨਾ ਕੁ ਸਿੱਖ ਪਾਉਣਾ ਵਾ। ਮੇਰੇ ਅੰਦਰ ਜਿਹੜਾ ਸਿੱਖਿਆਰਥੀ ਬੈਠਾ ਨਾ, ਉਹ ਉਮਰ ਵੱਧਦੀ ਜਾਂਦੀ ਆ ਤੇ ਦਿਨ ਬ ਦਿਨ ਜਿਹੜਾ ਸਿੱਖਣ ਵਾਲਾ ਮੇਰੇ ਅੰਦਰ ਬੱਚਾ ਉਹ ਹੋਰ ਛੋਟਾ ਹੁੰਦਾ ਹੈ।
ਹੂੰ ਛੋਟਾ ਹੁੰਦਾ ਹੈ। ਬਹੁਤ ਸੋਹਣਾ।
ਮੈਂ ਕਹਿੰਦਾ ਮੈਂ ਫਿਰ ਊੜੇ ਆੜੇ ਤੇ ਆ ਜਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ, ਕਿਆ ਖੂਬ ਕਿਹਾ ਤੁਸੀਂ ਵਿਸ਼ਾਲ ਜੀ। ਲੇਕਿਨ ਅਸਲ ਦੇ ਵਿੱਚ ਗੱਲ ਹੈ ਕਿ ਤੁਹਾਡੀ ਜਿਹੜੀ ਪਹਿਚਾਣ ਹੈ ਨਾ, ਉਹ ਕਿਤਾਬਾਂ ਨਾਲ ਤਾਂ ਹੈ, ਪਰ ਆਮ ਜਿਹੜੀ ਪਹਿਚਾਣ ਦੀ ਚਰਚਾ ਹੈ ਨਾ, ਉਹ ਤੁਹਾਡੀ ਨਾਗਮਣੀ ਤੋਂ ਹੈ।
ਹੂੰ ਹੂੰ ਹੂੰ
ਮੈਂ ਚਾਹੁੰਦਾ ਕਿ ਤੁਸੀਂ ਦਰਸ਼ਕਾਂ ਦੇ ਨਾਲ ਕੋਈ ਨਾਗਮਣੀ ਦਾ ਖੱਟਾ ਮਿੱਠਾ ਤਜਰਬਾ।
ਹਾਂ ਹਾਂ harish ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਗੱਲਾਂ ਕਰ ਰਹੇ ਆ, ਡਰ ਵੀ ਬੜਾ ਆਉਂਦਾ।
ਹੂੰ ਜੀ। ਹੂੰ
ਮਤਲਬ ਮੈਂ ਉਸ ਚੀਜ਼ ਨੂੰ ਨਾ ਤਾਂ ਅਜੇ ਤੱਕ ਕੈਸ਼ ਕੀਤਾ ਤੇ ਨਾ ਹੀ ਕਿਤੇ ਬੋਲਿਆ, ਪਰ ਅੱਜ ਤੁਸੀਂ ਸਵਾਲ ਕਰ ਦਿੱਤਾ।
ਜੀ।
ਮਤਲਬ ਮੇਰੇ ਨਾ ਉੱਨੀ ਸੌ ਛਿਆਸੀ ਦੇ ਵਿੱਚ ਨਾਗਮਣੀ, ਮਈ ਉੱਨੀ ਸੌ ਛਿਆਸੀ 'ਚ ਮੇਰੀ ਨਾਗਮਣੀ 'ਚ ਮੈਂ ਛਪਿਆ ਸੀਗਾ, ਤੇ ਮੇਰੀ ਪਹਿਲੀ ਕਵਿਤਾ ਇਹਦੇ ਤੋਂ ਵਾਪਸ ਆ ਗਈ, ਅੰਮ੍ਰਿਤਾ ਪ੍ਰੀਤਮ ਨੇ ਲਿਫਾਫਾ ਵਾਪਸ ਕਰਤਾ।
ਜੀ। ਹੂੰ ਜੀ।
ਮੈਂ ਉਦੋਂ ਅਠਾਰਾਂ ਉੱਨੀ ਸਾਲ ਦਾ ਸੀਗਾ ਤੇ ਮੈਂ ਅੰਮ੍ਰਿਤਾ ਪ੍ਰੀਤਮ ਨੂੰ ਲਿਖ ਕੇ ਭੇਜਿਆ ਕਿ ਅੰਮ੍ਰਿਤਾ ਜੀ, ਮੈਂ ਤੁਹਾਨੂੰ ਦੱਸਾਂਗਾ ਕਿ ਕਵਿਤਾ ਕੀ ਹੁੰਦੀ ਕੀ ਹੁੰਦੀ ਹੈ।
ਹੂੰ ਕਵਿਤਾ ਕੀ? ਅੱਛਾ।
ਫਿਰ ਮੈਂ ਕਵਿਤਾ ਭੇਜੀ, ਛਿਆਸੀ ਚ ਲੱਗੀ, ਸਤਾਸੀ ਚ ਸਮਦਰਸ਼ੀ ਦੇ ਵਿੱਚ ਕਮਲਜੀਤ ਭੁੱਲਰ ਨੇ ਮੇਰੀ ਇੰਟਰਵਿਊ ਲਈ, ਤੇ ਇੰਟਰਵਿਊ ਦੇ ਵਿੱਚ ਵੀ ਤਾੜ ਤਾੜ ਪਸੰਦ ਜੋ ਜੋਸ਼ ਵਿੱਚ ਇੰਟਰਵਿਊ, ਮੁਹੱਬਤ ਬਾਰੇ ਕਈ ਕੁਛ, ਕੋਈ ਨਹੀਂ ਵੇਖਿਆ ਇਹਨੂੰ ਕਿੰਨੇ ਪੜ੍ਹਨਾ ਕਿੰਨੇ ਨਹੀਂ ਪੜ੍ਹਨਾ, ਕੱਲ੍ਹ ਨੂੰ ਮੇਰੇ ਬੱਚੇ ਵੀ ਪੜ੍ਹਨਗੇ, ਪੜ੍ਹਿਆ ਉਹਨਾਂ, ਡਜ਼ਨਟ ਮੈਟਰ।
ਜੀ ਜੀ। ਹੂੰ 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 ਹੂੰ
ਔਰ ਉਹ ਮੇਰਾ ਸੱਚ ਸੀ, ਅੱਜ ਵੀ ਮੇਰਾ ਸੱਚ ਹੈ। ਤੇ ਉਹਨਾਂ ਨੇ, ਅੰਮ੍ਰਿਤਾ ਜੀ ਨੇ ਕਮਲਜੀਤ ਭੁੱਲਰ ਨੂੰ ਚਿੱਠੀ ਲਿਖੀ ਵੀ ਇਹ ਵਿਸ਼ਾਲ ਜਿਹੜਾ ਹੈਗਾ ਕਿੱਥੇ ਰਹਿੰਦਾ ਹੈ, ਤੇ ਉਹਨੂੰ ਕਹਿ ਕਿ ਤੈਨੂੰ ਅੰਮ੍ਰਿਤਾ ਯਾਦ ਕਰਦੇ ਆ ਵੀ ਮੇਰੇ ਕੋਲ ਆਵੇ।
ਹੂੰ ਵਾਹ ਵਾਹ।
ਉਹਨੇ ਚਿੱਠੀ ਫੋਟੋ ਸਟੇਟ ਤੇ ਨਾਲ ਵਿੱਚ ਲਿਖਿਆ ਵੀ ਇੱਕ ਦਿਨ ਦਾ ਅਲੱਗ ਕਿਸਮ ਦਾ ਸ਼ਾਇਰ ਹੀ ਨਹੀਂ ਬਣੂਗਾ, ਮੈਂ ਦਰਸ਼ਕਾਂ ਕੋਲੋਂ ਮਾਫੀ ਮੰਗਦਾ ਹੋਇਆ ਕਹਿ ਰਿਹਾ ਵਾਂ, ਮੈਂ ਕੈਸ਼ ਨਹੀਂ ਕਰ ਰਿਹਾ, ਆਪਣੇ ਇੰਜੋਏ ਕਰ ਰਿਹਾ ਉਹਨਾਂ ਪਲਾਂ ਨੂੰ। ਅੱਜ ਹਰੀਸ਼ ਜੀ ਤੁਸੀਂ ਸਵਾਲ ਕੀਤਾ ਤੇ ਮਤਲਬ ਇਹ ਅਲੱਗ ਕਿਸਮ ਦਾ ਸ਼ਾਇਰ ਹੀ ਨਹੀਂ ਬਣੂਗਾ, ਇਹ ਨਸਰ ਵੀ ਲਿਖ ਸਕੂਗਾ।
ਜੀ।
ਉਹ ਚਿੱਠੀ ਮੈਨੂੰ ਫੋਟੋ ਸਟੇਟ ਕਰਾ ਕੇ ਉਹਨੇ ਭੇਜੀ, ਉਹ ਚਿੱਠੀ ਮੇਰੇ ਕੋਲ ਅੱਜ ਵੀ ਸਾਂਭੀ ਪਈ ਹੈ।
ਨਸਰ ਵੀ ਲਿਖ। ਵਾਹ ਜੀ ਵਾਹ।
ਫਿਰ ਮੈਂ ਪਹਿਲੀ ਵਾਰੀ ਅੰਮ੍ਰਿਤਾ ਕੋਲ ਜਦੋਂ ਮਿਲਣ ਗਿਆ ਤੇ ਉਹ ਬੜੀ ਲੰਬੀ ਗੱਲਬਾਤ ਆ, ਕਿੰਨਾ ਉਹਨਾਂ ਨੇ ਮੁਹੱਬਤ ਕੀਤੀ।
ਹਾਂ ਜੀ, ਹਾਂ ਜੀ, ਹਾਂ।
ਉਹ ਅਖੀਰਲੇ ਪਲ ਤੱਕ ਮੈਂ ਉਹਨਾਂ ਦੇ ਨਾਲ ਜੁੜਿਆ ਰਿਹਾ ਜਦੋਂ ਮੈਂ ਬਾਹਰ ਗਿਆ। ਔਰ ਦੇਖੋ ਇੱਕ ਕਿੰਨੀ ਖੂਬਸੂਰਤ ਗੱਲ ਆ,
ਹੂੰ
ਜਦੋਂ ਮੈਂ ਦੋ ਹਜ਼ਾਰ ਸਤੰਬਰ ਦੇ ਵਿੱਚ ਮੇਰਾ ਵੀਜ਼ਾ ਲੱਗਾ ਇਟਲੀ ਦਾ, ਮੈਂ ਇਮੀਗ੍ਰੇਟ ਹੋ ਕੇ ਇੱਥੋਂ ਗਿਆ ਤੇ ਮੈਂ ਕਿਹਾ ਚਲੋ ਅੰਮ੍ਰਿਤਾ ਜੀ ਨੂੰ ਮੈਂ ਮਿਲ ਕੇ ਜਾਵਾਂ।
ਹੂੰ
ਉਹਨਾਂ ਨੂੰ ਪਤਾ ਸੀ ਕਿ ਮੈਂ ਬਾਹਰ ਜਾਣ ਜਾ ਰਿਹਾ, ਮੇਰਾ ਬ੍ਰਦਰ ਆ ਉੱਥੇ, ਪੇਪਰ ਮੇਰੇ ਬਣ ਰਹੇ। ਜਦੋਂ ਮੈਂ ਉੱਥੇ ਗਿਆ ਵੀਜ਼ਾ ਲਵਾ ਕੇ, ਅਫਜ਼ਲ ਤੌਸੀਫ, ਉਹ ਅੱਜ ਦੋਵੇਂ ਹੀ ਨਹੀਂ ਹੈਗੇ ਹਨਾ, ਤੇ ਅਫਜ਼ਲ ਤੌਸੀਫ ਹੁਣੀ ਉੱਥੇ ਬੈਠੇ, ਮੈਂ ਪੌੜੀਆਂ ਚੜ੍ਹ ਕੇ ਗਿਆ ਤੇ ਦੋਨੇ ਇੱਕ ਬੈੱਡ ਤੇ ਬੈਠੇ।
ਹੂੰ ਹੂੰ ਹੂੰ
ਤੇ ਮੈਂ ਜਦੋਂ ਅੰਦਰ ਗਿਆ ਤੇ ਅੰਮ੍ਰਿਤਾ ਪ੍ਰੀਤਮ ਜੀ ਨੇ ਕਿਹਾ ਕਿ ਅਫਜ਼ਲ ਲੈ, ਆਪਾਂ ਜਿਹਦੀਆਂ ਗੱਲਾਂ ਕਰ ਰਹੇ ਸੀ ਨਾ, ਉਹ ਵਿਸ਼ਾਲ ਆ ਗਿਆ, ਤੇ ਮੈਂ ਚਾਹੁੰਦੀ ਹਾਂ ਕਿ ਵਿਸ਼ਾਲ ਵਰਗੀ ਹਿਚਕੀ ਸਾਰੇ ਲੇਖਕਾਂ ਨੂੰ ਆਵੇ।
ਹੂੰ ਆ ਗਿਆ ਵਿਸ਼ਾਲ। ਹੂੰ
ਔਰ ਉਦੋਂ ਮੇਰਾ ਨਾਗਮਣੀ ਚ ਅਗਸਤ ਵਿੱਚ ਆਰਟੀਕਲ ਲਿਖਿਆ ਸੀਗਾ, ਲੱਗਾ ਸੀਗਾ, ਥਾਰੀ ਯਾਦ ਚੋਖੀ ਆਵੇ ਮੰਨੇ ਆਵੇ ਹਿਚਕੀ, ਪੁਸਤਕ ਵੀ ਆਈ ਤੇ ਮੰਨੇ ਆਵੇ।
ਹੂੰ ਥਾਰੀ ਆ ਪੁਸਤਕ ਵੀ ਹੈ ਤੁਹਾਡੀ, ਕਿਤਾਬ ਵੀ ਹੈ। ਹੂੰ ਕਿਤਾਬ ਵੀ ਹੈ।
ਉਦੋਂ ਫਿਰ ਉਹਦੇ ਵਿੱਚੋਂ ਮੇਰਾ ਆਰਟੀਕਲ ਲੱਗਾ ਸੀ।
ਹੂੰ
ਹੋਰ ਵੀ ਬਹੁਤ ਮੇਰੀਆਂ ਤੀਹ ਚਾਲੀ ਮੁਲਾਕਾਤਾਂ ਨੇ ਉਹਨਾਂ ਦੇ ਨਾਲ ਤੇ ਬੜੀਆਂ ਖੂਬਸੂਰਤ ਯਾਦਾਂ ਵਾ।
ਵਿਸ਼ਾਲ ਜੀ ਵਾਹ, ਬਹੁਤ ਆਨੰਦ ਆਇਆ। ਅਸਲ ਵਿੱਚ ਆਪਾਂ ਇਹਨਾਂ ਨੂੰ ਯਾਦਾਂ ਵੀ ਕਹਿ ਸਕਦੇ ਹਾਂ ਅਤੇ ਤਜਰਬਾ ਵੀ ਕਹਿ ਸਕਦੇ ਹਾਂ ਜ਼ਿੰਦਗੀ ਦਾ, ਔਰ ਇਹ 'ਤੇ ਖੂਬਸੂਰਤ ਗੱਲਾਂ ਨੇ।
ਹੂੰ ਹੂੰ ਹੂੰ
ਤੋ ਇੱਕ ਛੋਟਾ ਜਿਹਾ ਸਵਾਲ ਹੋਰ ਹੈ ਤੁਹਾਡੇ ਨਾਲ, ਫਿਰ ਤੁਹਾਡੇ ਕੋਲੋਂ ਅਸੀਂ ਨਜ਼ਮ ਸੁਣਾਂਗੇ।
ਹੂੰ ਹੂੰ
ਸਵਾਲ ਇਹ ਹੈ ਕਿ ਤੁਸੀਂ ਅੱਖਰ ਤੋਂ ਮੰਤਵ ਵੱਲ ਦਾ ਸਫ਼ਰ ਜਾਂ ਕਿੰਜ ਆਏ, ਅਤੇ ਦੂਸਰਾ ਇਹਦੇ ਨਾਲ ਹੀ ਹੈ ਕਿ ਸੰਪਾਦਕ ਕਿਹੋ ਜਿਹਾ ਹੋਣਾ ਚਾਹੀਦਾ।
ਹੂੰ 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 ਹੂੰ
ਆਓ ਦੱਸੋ ਦਰਸ਼ਕਾਂ ਨੂੰ, ਫਿਰ ਨਜ਼ਮ ਸੁਣਦੇ ਹਾਂ।
ਇਹ ਦੇਖੋ ਜੀ,
ਹੂੰ
ਅੱਖਰ ਤੋਂ ਪਹਿਲਾਂ ਪੰਜਾਬ ਗਲੋਬਲ ਟਾਈਮ ਸੀ, ਜਿਹੜਾ ਮੈਂ ਭਾਰਤ ਆ ਕੇ ਕੱਢਿਆ ਦੋ ਸਾਲ, ਤੇ ਉਹਦੇ ਤੋਂ ਪਹਿਲਾਂ ਇੰਡੋ ਇਟਾਲੀਅਨ ਟਾਈਮ ਮੈਂ ਅੱਠ ਸਾਲ ਪੂਰੇ ਯੂਰਪ ਦੇ ਵੀਹ ਪੱਚੀ ਦੇਸ਼ਾਂ ਦੇ ਵਿੱਚ ਸਫ਼ਰ ਵੀ ਕੀਤੇ ਕਲਮ ਦੇ ਨਾਲ, ਤੇ ਉਹ ਉੱਥੇ ਮੈਂ ਕੱਢਦਾ ਰਿਹਾ।
ਹੂੰ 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 ਇੰਡੋ ਇਟਾਲੀਅਨ ਟਾਈਮ। ਹੂੰ ਹੂੰ
ਤੇ ਬਸ ਮੈਂ ਉਹੀ ਕਹਿ ਰਿਹਾ ਕਿ ਮਤਲਬ ਇਹ ਵੀ ਮੇਰੇ ਸਫ਼ਰ ਦਾ ਹੀ ਹਿੱਸਾ ਵਾ।
ਹਿੱਸਾ। ਹੂੰ
ਕੁਝ ਪਰਮਿੰਦਰਜੀਤ ਦੀ ਮੌਤ ਤੋਂ ਬਾਅਦ ਕੁਝ ਦੋਸਤਾਂ ਨੇ ਫੈਸਲੇ ਕੀਤੇ, ਮੈਨੂੰ ਉਹਨਾਂ ਨੇ ਉਹਦਾ ਜ਼ਿੰਮੇਵਾਰੀ ਸੌਂਪਤੀ, ਤੇ ਮੈਂ ਕਹਿੰਦਾ ਵੀ ਹੁਣ ਮੇਰੇ ਮੈਨੂੰ ਮੇਰੇ ਦੋਸਤਾਂ ਨੇ ਮੰਤਵ ਦੀ ਜ਼ਿੰਮੇਵਾਰੀ ਸੌਂਪਤੀ ਆ, ਮੈਂ ਕੀ ਕਰਨਾ, ਠੀਕ ਹੈ ਨਾ?
ਹੂੰ ਹੂੰ
ਤੁਹਾਡਾ ਦਾਇਰਾ ਵਾ ਤੇ ਤੁਹਾਡੇ ਤੁਹਾਡਾ ਮੈਗਜ਼ੀਨ ਆ, ਤੁਹਾਡੇ ਕੋਲ ਰਚਨਾ ਆਊਗੀ। ਮੈਨੂੰ ਇਸ ਗੱਲ ਦਾ ਮਾਣ ਫਕਰ ਮੈਂ ਕਹਿ ਸਕਦਾ ਕਿ ਉਸ ਸਰਸਵਤੀ ਕਰਕੇ, ਉਸ ਵਾਹਿਗੁਰੂ ਕਰਕੇ ਮੇਰਾ ਦੇਸਾਂ ਵਿਦੇਸ਼ਾਂ ਦੇ ਵਿੱਚ, ਇੱਥੇ ਭਾਰਤ 'ਚ, ਪੰਜਾਬ 'ਚ, ਪੰਜਾਬ ਤੋਂ ਬਾਹਰ ਹਿੰਦੀ, ਪੰਜਾਬੀ ਹੋਰਨਾਂ ਭਾਸ਼ਾਵਾਂ ਦੇ ਲੇਖਕਾਂ ਨਾਲ ਸੰਬੰਧ ਆ ਤੇ ਮੈਗਜ਼ੀਨ ਤੇ ਮੈਂ ਹੁਣ ਦੋਸਤਾਂ ਨੇ ਮੈਨੂੰ ਮੰਤਵ ਦੀ ਜ਼ਿੰਮੇਵਾਰੀ ਸੌਂਪਤੀ ਆ ਤੇ ਆਪਾਂ ਉਹਨੂੰ ਕੱਢ ਰਹੇ ਹਾਂ।
ਜੀ ਦਿੱਤੀ। ਹੂੰ ਜੀ
ਲਿਖਿਆ ਜਾ ਰਿਹਾ, ਸੰਪਾਦਕ ਨੇ ਸਿਰਫ ਚੰਗੇ ਸਾਹਿਤ ਦੀ ਗਵਾਹੀ ਦੇਣੀ ਹੁੰਦੀ ਸਿਰਫ, ਸਾਰਾ ਕੁਝ ਪਹਿਲਾਂ ਹੀ ਹੈਗਾ ਵਾ।
ਹੂੰ ਗਵਾਹੀ ਦੇਣੀ ਹੁੰਦੀ ਹੈ। ਵਾਹ, ਬਹੁਤ ਸੁੰਦਰ। ਹੂੰ
ਤੇ ਮੈਨੂੰ ਮੈਂ ਵੱਖ-ਵੱਖ ਬਾਗਾਂ ਚੋਂ ਫੁੱਲ ਤੋੜ ਕੇ ਲਿਆ ਕੇ ਇੱਕ ਗੁਲਦਸਤਾ ਬਣਾਤਾ ਮੰਤਵ ਦਾ, ਆਹ ਬਣ ਗਿਆ, ਠੀਕ ਆ, ਇਹ ਗੁਲਦਸਤਾ ਬਣ ਗਿਆ।
ਹੂੰ ਹੂੰ
ਇਹਦੇ ਚੋਂ ਜਿਹਨੂੰ ਜਿਹੜਾ ਫੁੱਲ ਪਸੰਦ ਆਇਆ ਉਹਨੇ ਉਹਦੀ ਮਹਿਕ ਲੈ ਲਈ, ਉਹਨੇ ਉਹਦੀ ਜੱਦ ਕੱਢ ਲਈ, ਗੁਲਾਬ ਦਾ ਫੁੱਲ ਕੋਲ ਵਧੀਆ।
ਹੂੰ
ਆਹ ਮਹਿੰਦਰ ਸਿੰਘ ਦੀ ਕਵਿਤਾ ਬਹੁਤ ਵਧੀਆ ਜੋਗਿੰਦਰ।
ਹੂੰ
ਮੇਰਾ ਕੰਮ ਸਿਰਫ ਇੰਨਾ ਕਿ ਸੰਪਾਦਕ ਨੂੰ ਇਹ ਉਹਦਾ ਫਰਜ਼ ਇਹੀ ਹੋਣਾ ਚਾਹੀਦਾ ਕਿ ਉਹ ਦੋਸਤੀਆਂ ਨਾ ਪਾਲੇ, ਚੰਗੇ ਸਾਹਿਤ ਦਾ ਗਵਾਹ ਬਣੇ ਤੇ ਜਿਹਦੇ 'ਚ ਸੰਭਾਵਨਾ ਨਜ਼ਰ ਆਉਂਦੀ ਆ ਉਸ ਸ਼ਾਇਰ ਨੂੰ ਮੌਕਾ ਵੀ ਦੇਣਾ ਚਾਹੀਦਾ।
ਹੂੰ ਮੌਕਾ ਵੀ ਦੇਣਾ ਚਾਹੀਦਾ।
ਹੂੰ ਹੂੰ ਬਾਕੀ ਸੰਪਾਦਕਾਂ ਦੇ ਮਤਲਬ ਆਪਸ ਵਿੱਚ ਗੱਲ ਕਰ ਲਈਏ ਵੀ ਬਹੁਤ ਸਾਰੇ ਵੱਡ ਆਕਾਰੀ ਜਿਹੜੇ ਮੈਗਜ਼ੀਨ ਉਹ ਨਿਕਲ ਵੀ ਰਹੇ ਆ, ਤੇ ਸਾਰੇ ਹੀ ਆਪਣੇ ਆਪਣੇ ਢੰਗ ਨਾਲ ਆਪਣਾ ਆਪਣਾ ਵਿਜ਼ਨ ਹੁੰਦਾ ਹਰ ਸੰਪਾਦਕ ਦਾ।
ਹੂੰ ਵਾਹ ਜੀ। ਹੂੰ ਹੂੰ ਹੂੰ
ਉਹਦੇ ਵਿਜ਼ਨ ਦੇ ਵਿੱਚ, ਉਹਦੀ ਸੋਚ ਵਿੱਚ, ਮਤਲਬ ਜੋ ਕੁਝ ਹੈ ਉਹਦੇ ਅੰਦਰ ਬਾਹਰ, ਉਹ ਉਹਦਾ ਕਿੰਨਾ ਕੁ ਕੱਦ ਆ, ਉਹ ਉਹਦੇ ਜਿਹੜਾ ਮੈਗਜ਼ੀਨ ਐਡਿਟ ਕਰ ਰਿਹਾ ਉਹਦੇ ਵਿੱਚ ਪਿਆ ਹੁੰਦਾ, ਉਹਦਾ ਵਿਜ਼ਨ ਕੀ ਆ, ਉਹ ਕਿਸੇ ਰਚਨਾ ਨੂੰ ਕਿੱਦਾਂ ਲੈਂਦਾ।
ਹੂੰ ਉਹਦੇ ਪਿਆ। ਹੂੰ ਹੂੰ
ਤੇ ਸੰਪਾਦਕ ਨੂੰ ਤਾਂ ਫਿਰ ਇੱਦਾਂ ਦਾ ਹੀ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ। ਲੇਖਣੀ ਹੀ ਦ੍ਰਿਸ਼ਟੀਕੋਣ ਹੈ, ਲੇਖਣੀ ਹੀ ਸ਼ਖਸੀਅਤ ਹੈ ਤੇ ਲੇਖਣੀ ਹੀ ਸੁਭਾਅ ਹੈ ਤੇ ਲੇਖਣੀ ਹੀ ਇਨਸਾਨੀਅਤ ਹੈ।
ਹੂੰ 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 ਹੁਣ ਮੈਂ ਉਹੀ ਗੱਲ ਕਰਦਾ ਕਿ ਮੇਰਾ ਸਫ਼ਰ ਆ, ਹਨਾ।
ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਹੂੰ ਸਫਰ।
ਹੁਣ ਬਹੁਤ ਸਾਰੇ ਮਤਲਬ ਕੁਛ ਇੱਕ ਦੋ ਲੱਤਾਂ ਲੁੱਤਾਂ ਖਿੱਚਣ ਵਾਲੇ ਵੀ ਹੁੰਦੇ ਆ, ਵੀ ਹਰ ਦੌਰ 'ਚ ਹੁੰਦੇ ਆ ਉਹ, ਅੰਮ੍ਰਿਤਾ ਪ੍ਰੀਤਮ ਤੋਂ ਲੈ ਕੇ ਕ੍ਰਿਸ਼ਨਾ ਸੋਬਤੀ ਤੋਂ ਲੈ ਕੇ ਤੇ ਆਪਣਾ ਕਰਤਾਰ ਸਿੰਘ ਦੁੱਗਲ ਹੁਣਾਂ ਤੋਂ ਲੈ ਕੇ ਇਹ ਸਾਰਾ ਕੁਝ ਮਹਿੰਦਰ ਸਿੰਘ ਸਰ, ਇਹ ਚੱਲਦਾ ਹੀ, ਕਰਤਾਰ ਸਿੰਘ ਵੱਲੋਂ ਇਹ ਚੱਲੀ ਜਾ ਰਿਹਾ, ਇਹ ਗਾਂਹ ਵੀ ਆਪਣੇ ਚੱਲਦਾ ਰਹਿਣਾ ਵਾ, ਇਹ ਥੋੜ੍ਹਾ ਬਹੁਤ ਚੱਲਦਾ ਨਾ, ਇਹ ਮਨੁੱਖ ਦਾ ਸੁਭਾਅ ਵਾ।
ਹੂੰ ਹਰ ਦੌਰ 'ਚ ਹੁੰਦੇ ਆ। ਹੂੰ ਹੁਣ ਤੱਕ ਚੱਲੀ ਜਾ, ਚੱਲਦਾ ਹੀ ਰਹਿਣਾ।
ਤੇ ਮੈਂ ਕਹਿੰਦਾ ਵੀ ਜੇ ਇਹ ਨਾ ਚੱਲਦਾ ਹੋਵੇ, ਖਿਝਬਾਜੀ ਨਾ ਚੱਲਦੀ ਹੋਵੇ, ਨਿੰਦਿਆ ਨਾ ਹੁੰਦੀ ਹੋਵੇ, ਕਿਸੇ ਨੂੰ ਮਾੜਾ ਨਾ ਕਿਹਾ ਜਾਂਦਾ ਹੋਵੇ, ਤੇ ਮੇਰੇ ਖਿਆਲ ਚੰਗੇ ਬਣਨ ਦੀ ਸੰਭਾਵਨਾ ਵੀ ਘੱਟ ਜਾਂਦੀ ਹੈ।
ਹੂੰ ਹੂੰ
ਸੋ ਨਿੰਦਿਆ ਵੀ ਜ਼ਰੂਰੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਨਾਲ ਨਾਲ ਚੱਲੇਗਾ ਤੇ ਨਾਲ ਨਾਲ ਨਿਖਰੇਗਾ ਨਾ।
ਹੂੰ ਹੂੰ ਹੂੰ।
ਬਿਲਕੁਲ ਵਧੀਆ ਗੱਲ ਹੈ। ਆਓ ਫਿਰ ਇੱਕ ਨਜ਼ਮ ਲੈ ਕੇ ਦਰਸ਼ਕਾਂ ਦੇ ਕੋਲ।
ਮੈਂ ਨਾ ਹਰੀਸ਼ ਜੀ ਇਹ ਨਜ਼ਮ ਕੱਲ੍ਹ ਹੀ ਲਿਖੀ ਸੀਗੀ ਤੇ ਮੈਂ ਇਹ ਨਜ਼ਮ ਬਸ ਜਿਹੜਾ ਮੇਰਾ ਲਿਖਣ ਵੇਲਾ ਹੈ ਨਾ ਅਸਲ 'ਚ ਹੈਗਾ ਸਵੇਰੇ ਦੋ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦਾ।
ਹੂੰ ਹੂੰ ਓ
ਜੇ ਮੈਂ ਐਡੀਟੋਰੀਅਲ ਲਿਖਦਾ, ਜੇ ਅੱਜ ਦੇ ਮੈਗਜ਼ੀਨ ਦੇ ਵਿੱਚ ਮੈਂ ਮਤਲਬ ਮਤਲਬ ਹਜ਼ਾਰਾਂ ਲੋਕਾਂ ਨੇ ਵੇਖਣਾ, ਜੇ ਮਤਲਬ ਮੇਰਾ ਕੋਈ ਵੀ ਆਪਣਾ ਪਲੱਸ ਪੁਆਇੰਟ ਆ ਤੇ ਮੇਰੇ ਐਡੀਟੋਰੀਅਲ ਨੋਟ ਦਾ ਮੈਂ ਦਾਅਵੇ ਨਾਲ ਕਹਿ ਸਕਦਾ, ਔਰ ਉਹ ਜਿਹੜੇ ਬੁੱਧੀਜੀਵੀ ਆ ਉਹ ਕਹਿੰਦੇ ਵੀ ਆ, ਮੰਨਦੇ ਵੀ ਆ, ਉਹ ਮੇਰਾ ਮੇਰਾ ਹੌਸਲਾ ਹੀ ਆ ਉਹ ਸਾਰਾ ਕੁਛ।
ਹੂੰ ਐਡੀਟਰ ਨੋਟ। ਹੂੰ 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 ਵਾਹ ਜੀ ਵਾਹ।
ਮੈਂ ਕਵਿਤਾ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਦੱਸਣ ਲੱਗਾ, ਸੁਣਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਉਸ ਪ੍ਰੇਮਨ ਨੂੰ ਬਚਾ ਕੇ ਰੱਖੀ ਜੋ ਤੇਰੇ ਅੰਦਰ ਬੈਠੀ,
ਹੂੰ ਵਾਹ। ਹੂੰ
ਉਸ ਪ੍ਰੇਮਨ ਨੂੰ ਬਚਾ ਕੇ ਰੱਖੀ ਜੋ ਤੇਰੇ ਅੰਦਰ ਬੈਠੀ, ਰੱਖੀ ਬਚਾ ਕੇ ਉਹ ਚੁੱਪ ਜਿਸ ਨੇ ਸਾਨੂੰ ਬਚਾਈ ਰੱਖਿਆ ਇੱਕ ਦੂਜੇ ਲਈ।
ਓ ਵਾਹ ਵਾਹ, ਬਹੁਤ ਸੁੰਦਰ, ਬਹੁਤ ਸੁੰਦਰ, ਬਹੁਤ ਗਹਿਰੇ।
ਉਸ ਰੈਸਟੋਰਾਂ 'ਚ ਜਾਵਾਂਗੇ ਕੌਫੀ ਪੀਣ ਜਿਸ ਬਾਰੇ ਸਾਰੀ ਉਮਰ ਸੋਚਦੇ ਰਹੇ।
ਹੂੰ ਹੂੰ ਵਾਹ।
ਮੱਧਮ ਹਨੇਰੇ 'ਚ ਇੱਕ ਦੂਜੇ ਦੇ ਬੁੱਢੇ ਹੋਏ ਹੋ ਰਹੇ ਚਿਹਰੇ ਵੇਖਾਂਗੇ, ਝੁਰੜੀਆਂ ਭਰੇ ਹੱਥਾਂ ਨੂੰ ਘੁੱਟਾਂਗੇ, ਛੋਹ ਕੇ ਵੇਖਾਂਗੇ,
ਹੂੰ ਓ ਬਹੁਤ ਸੁੰਦਰ। ਹੂੰ
ਨਾਲ ਨਾਲ ਤੁਰਾਂਗੇ ਕੁਝ ਵੀ ਕਹੇ ਬਿਨਾਂ। ਤੇਰੇ ਵਾਸਤੇ ਗੁਲੂਬੰਦ, ਡਾਇਰੀ, ਪੈਨ ਤੇ ਕਾਲਾ ਗੁਲਾਬ ਲੈ ਕੇ ਆਵਾਂਗਾ
ਹੂੰ ਲੈ ਕੇ ਆਵਾਂਗਾ। ਵਾਹ। ਹੂੰ
ਜੋ ਮੈਂ ਤੈਨੂੰ ਦੇਣ ਬਾਰੇ ਸੋਚਦਾ ਸੀ।
ਜੋ ਮੈਂ ਤੈਨੂੰ ਦੇਣ ਬਾਰੇ ਸੋਚਦਾ। ਬਹੁਤ ਸੁੰਦਰ।
ਆਪਣੇ ਅੰਦਰ ਪੋਲੀ ਪੈਰੀ ਤੁਰਦੇ ਉਹਨਾਂ ਪਲਾਂ ਕੋਲ ਰੁਕੀਏ, ਆਪਣੇ ਕਵਚ ਉਤਾਰ ਕੇ ਕਮੰਡਲ ਵਿੱਚ ਰੱਖ ਦਈਏ।
ਹੂੰ ਹੂੰ ਵਾਹ।
ਆਪਣੇ ਕਵਚ ਉਤਾਰ ਕੇ ਕਮੰਡਲ ਵਿੱਚ ਰੱਖ ਦਈਏ।
ਕਵਚ ਉਤਾਰ ਕੇ। ਹੂੰ
ਮਿਲਾਂਗੇ ਉਸ ਖੂਬਸੂਰਤ ਵਾਦੀ 'ਚ ਜਿਸ ਬਾਰੇ ਗੱਲਾਂ ਕਰਦੇ ਰਹੇ ਸਾਂ, ਆਖਰੀ ਬਰਸਾਤ ਦੀ ਆਖਰੀ ਡਿੱਗਦੀ ਕਣੀ ਵੇਖਣ ਲਈ।
ਹੂੰ ਹੂੰ ਹੂੰ
ਬੱਦਲ ਗਰਜਨ, ਬਿਜਲੀ ਚਮਕੇ, ਇੱਕ ਦੂਜੇ ਨਾਲ ਲੱਗ ਕੇ ਖਲੋ ਜਾਵਾਂਗੇ।
ਹੂੰ ਓ ਖੂਬਸੂਰਤ ਦ੍ਰਿਸ਼, ਵਾਹ।
ਤੇਰਾ ਡਰ ਲੁਕ ਜਾਵੇ ਮੇਰੇ ਅੰਦਰ, ਮੇਰਾ ਡਰ ਤੇਰੇ ਅੰਦਰ।
ਹੂੰ
ਸੈਰਗਾਹ ਤੇ ਕਿਸੇ ਸ਼ਾਮ ਨੂੰ ਵਾਈਨ ਦੇ ਘੁੱਟ ਨਾਲ ਇੱਕ ਦੂਜੇ ਦੇ ਅੰਤ 'ਚ ਮਿਲੀਏ।
ਹੂੰ ਸਲੋ
ਸੈਰਗਾਹ ਦੇ ਦੀ ਕਿਸੇ ਸ਼ਾਮ ਨੂੰ ਵਾਈਨ ਦੇ ਘੁੱਟ ਨਾਲ ਇੱਕ ਦੂਜੇ ਦੇ ਅੰਤ 'ਚ ਮਿਲੀਏ, ਘੁਮਾ ਦਈਏ ਸਮੇਂ ਦਾ ਗੇੜ।
ਹੂੰ ਘੁਮਾ ਦਈਏ ਸਮੇਂ ਦਾ ਗੇੜ।
ਕੀ ਪਤਾ ਇੰਜ ਕਦੇ ਵੀ ਨਾ ਹੋਵੇ ਜੋ ਅਸੀਂ ਸੋਚਦੇ ਹਾਂ, ਪਰ ਬਚਿਆ ਰਹੇਗਾ ਉਹ ਸਾਰਾ ਕੁਝ ਪਰ ਬਚਿਆ ਰਹੇਗਾ ਉਹ ਸਾਰਾ ਕੁਝ ਸਾਡੇ ਜਾਣ ਤੋਂ ਬਾਅਦ ਵੀ, ਜੋ ਅਸੀਂ ਸੋਚਦੇ ਰਹੇ ਇੱਕ ਦੂਸਰੇ ਵਾਸਤੇ ਉਮਰ ਭਰ।
ਹੂੰ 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 ਵਾਹ, ਬਹੁਤ ਅਹਿਸਾਸ, ਭਾਵਨਾ, ਜਜ਼ਬਾਤ ਨਾਲ ਦ੍ਰਿਸ਼ ਚਿੱਤਰਨ ਔਰ ਬਹੁਤ ਸੂਪ ਖੂਬਸੂਰਤ ਨਜ਼ਮ ਬਹੁਤ।
ਇਹ ਛੋਟਾ ਜਿਹਾ ਅਹਿਸਾਸ ਸੀ।
ਤੋ ਅੰਤ ਵਿੱਚ ਆਪਾਂ ਦੋ ਕੁ ਮਿੰਟ ਤੁਹਾਨੂੰ ਹੋਰ ਦਿੰਦੇ ਹਾਂ, ਸਾਡੇ ਕੋਲ ਸਮਾਂ ਘੱਟ ਹੈ, ਲਿਮਟ ਹੈ। ਤੇ ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ?
ਦੇਖੋ ਜੀ, ਜੇ ਤਾਂ ਹੁਣ ਸਾਹਿਤ ਦੀ ਗੱਲ ਹੋਈ ਆ ਤੇ ਆਪਾਂ ਸਾਹਿਤ ਬਾਰੇ ਹੀ ਗੱਲ ਕਰਾਂਗੇ, ਤੇ ਜੇ ਤੁਸੀਂ ਮੈਨੂੰ ਪੁੱਛਦੇ ਤੇ ਮੈਂ ਉਹਦੀ ਸੂਚਨਾ ਦਿੰਦੇ।
ਜੀ। ਨਹੀਂ ਜੀ, ਨਹੀਂ ਜੀ, ਨਹੀਂ, ਆਪਣੀ ਆਪਣੀ ਗੱਲ ਦਾ ਆਧਾਰ ਹੀ ਸਾਹਿਤਕ ਹੈ ਜੀ।
ਅੱਛਾ ਹਾਂ, ਨਹੀਂ ਪਿੱਛੇ ਜੇ
ਹਾਂ ਜੀ।
ਜੱਬ ਪਿਆ ਸੀ ਨਾ। ਅੱਛਾ, ਮੈਂ ਦਰਸ਼ਕਾਂ ਨੂੰ ਮਤਲਬ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਦੋਸਤੋ ਯਾਰ, ਜੇ ਮਤਲਬ ਜਿਹੜੇ ਜਿਹੋ ਜਿਹੇ ਚੈਨਲ ਹਰੀਸ਼ ਗਰੋਵਰ ਹੋਣਾ ਨੇ ਮਿਹਨਤ ਕੀਤੀ ਆ, ਆਪਾਂ ਗੱਲਾਂ ਕਰ ਰਹੇ ਹਾਂ, ਜੇ ਬਚਾ ਸਕਦੀ ਹੈ ਤੁਹਾਨੂੰ ਨਾ ਅੱਜ ਦੇ ਇਸ ਕਮਰਸ਼ੀਅਲ ਯੁੱਗ 'ਚ ਬਹੁਤ ਸੂਲਾਂ ਵਾਲੇ ਚੁੱਭ 'ਚ ਤੇ ਤੁਹਾਨੂੰ ਬਚਾ ਸਕਦੀ ਕਿਤਾਬ। ਤੁਹਾਨੂੰ ਧੰਨਵਾਦ ਆਪਾਂ ਨਾ ਉਸ ਘੜੀ ਦਾ ਕਰੀਏ, ਉਸ ਸ਼ਬਦ ਦਾ ਕਰੀਏ ਜਿਹਨੇ ਸਾਨੂੰ ਇੱਥੇ ਬਿਠਾਇਆ।
ਜੀ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਬਹੁਤ ਬਹੁਤ ਸ਼ੁਕਰੀਆ।